ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਤਾਂ ਕਰ ਲਈ ਹੈ, ਪਰੰਤੂ ਹੁਣ ਕਾਂਗਰਸ ਪਾਰਟੀ ਨੂੰ ਇਹ ਵੱਡਾ ਝਟਕਾ ਜ਼ਰੂਰ ਲੱਗਿਆ ਹੈ। ਬੀਜੇਪੀ ਜੁਆਇਨ ਕਰਨ ਤੋਂ ਬਾਅਦ ਕਾਂਗਰਸ ਪਾਰਟੀ ਨੇ ਲਗਾਤਾਰ ਰਵਨੀਤ ਬਿੱਟੂ ਤੇ ਤਿੱਖੇ ਨਿਸ਼ਾਨੇ ਸਾਧੇ ਤੇ ਉੱਥੇ ਹੀ ਦੱਸ ਦਈਏ ਕਿ ਹੁਣ ਸਾਂਸਦ ਜਸਵੀਰ ਸਿੰਘ ਡਿੰਪਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਪਾਰਟੀ ਛੱਡ ਕੇ ਰਵਨੀਤ ਬਿੱਟੂ ਨੇ ਬੀਜੇਪੀ ਜੁਆਇਨ ਕਰ ਲਈ ਹੈ ਤੇ ਇਸ ਗੱਲ ਦਾ ਦੁੱਖ ਸਾਨੂੰ ਬਹੁਤ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਨਾਲ ਉਹ ਪਹਿਲਾਂ ਤੋਂ ਹੀ ਖੜੇ ਨੇ, ਪਰੰਤੂ ਅਚਾਨਕ ਹੀ ਉਹਨਾਂ ਦਾ ਬੀਜੇਪੀ ਜੁਆਇਨ ਕਰ ਜਾਣਾ ਇਹ ਬਹੁਤ ਦੁੱਖ ਦੀ ਗੱਲ ਹੈ। ਕਿਉਂਕਿ ਉਹਨਾਂ ਨੇ ਕਿਹਾ ਕਿ ਰਵਨੀਤ ਬਿੱਟੂ ਉਹ ਵਿਅਕਤੀ ਨਹੀਂ ਸੀ ਕਿ ਇੱਕ ਪਾਰਟੀ ਛੱਡੀ, ਦੂਜੀ ਜੁਆਇਨ ਕਰ ਲਈ ਤੇ ਦੂਜੀ ਛੱਡੀ ਤੇ ਤੀਜੀ ਜੁਆਇਨ ਕਰ ਲਈ, ਤੇ ਉਹ ਹਮੇਸ਼ਾ ਹੀ ਕਾਂਗਰਸ ਪਾਰਟੀ ਦੇ ਨਾਲ ਸੀ। ਤੇ ਜਿਸ ਦੇ ਦੌਰਾਨ ਉਹਨਾਂ ਨੂੰ ਇਹ ਗੱਲ ਕਿਹਾ ਕਿ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ। ਤੇ ਉੱਥੇ ਹੀ ਜਸਵੀਰ ਡਿੰਪਾ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਲੈ ਕੇ ਵੀ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੇਕਰ ਕਾਂਗਰਸ ਪਾਰਟੀ ਮੈਨੂੰ ਟਿਕਟ ਦਿੰਦੀ ਹੈ ਤਾਂ ਹਮੇਸ਼ਾ ਹੀ ਮੈਂ ਪਾਰਟੀ ਦੇ ਲਈ ਲੜਾਂਗਾ ਤੇ ਪਹਿਲਾਂ ਵੀ ਖੜਾ ਸੀ ਤੇ ਅੱਜ ਵੀ ਮੈਂ ਪਾਰਟੀ ਦੇ ਲਈ ਖੜਾ ਆ। ਤੇ ਜੇਕਰ ਚੋਣ ਪ੍ਰਚਾਰ ਦੌਰਾਨ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਮੈਂ ਹਮੇਸ਼ਾ ਹੀ ਕਾਂਗਰਸ ਪਾਰਟੀ ਨੂੰ ਅੱਗੇ ਵਧਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ। ਹੋਰ ਕੀ ਕਹਿਣਾ ਜਸਵੀਰ ਸਿੰਘ ਡਿੰਪਾ ਦਾ, ਸੁਣਦੇ ਹਾਂ।
ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਹੋਵੇ, ਉਹਦਾ ਪਤਾ ਹੁੰਦਾ ਕਿ ਇਸ ਨੇ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ, ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਧੜੱਲੇ ਨਾਲ ਇਲੈਕਸ਼ਨ ਲੜੂੰਗਾ। ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿਹਨੂੰ ਵੀ ਟਿਕਟ ਦੇਊਗੀ, ਉਸ ਲਈ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ। ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੇਰਾ ਗੁੱਸੇ ਨਾਰਾਜ਼ਗੀ ਜ਼ਰੂਰ ਸੀ, ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ, ਇੱਕ ਬੇਈਮਾਨ ਲੀਡਰ ਦੇ ਨਾਲ ਸੀ। ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਬਣਦੀ ਨਹੀਂ। ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ, ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਕਰੋ। ਰਵਨੀਤ ਬਿੱਟੂ ਹੋਣੀ ਸਾਡੇ ਸਾਥੀ ਸਨ, ਉਹਨਾਂ ਦਾ ਜਾਣਾ ਬੜਾ ਦੁਖਦ ਖਬਰ ਆ। ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਹੋਵੇ, ਉਹਦਾ ਪਤਾ ਹੁੰਦਾ ਕਿ ਇਸ ਨੇ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ, ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਧੜੱਲੇ ਨਾਲ ਇਲੈਕਸ਼ਨ ਲੜੂੰਗਾ। ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿਹਨੂੰ ਵੀ ਟਿਕਟ ਦੇਊਗੀ, ਉਸ ਲਈ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ। ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੇਰਾ ਗੁੱਸੇ ਨਾਰਾਜ਼ਗੀ ਜ਼ਰੂਰ ਸੀ, ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ, ਇੱਕ ਬੇਈਮਾਨ ਲੀਡਰ ਦੇ ਨਾਲ ਸੀ। ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਬਣਦੀ ਨਹੀਂ। ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ, ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਕਰੋ। ਰਵਦੀਪ।